ਤਨਵ ਗਲੀ ਆਈ ਚੋਪਲਾ ਨਿਵਾਸ ਹੈ ਇਹ ਰੰਦੇ ਮੁੰਡੇ ਉਹਦੇ ਇਹਦੇ ਘਰ ਅੱਗ ਲੱਗੀ ਆ ਕੀ ਕੰਮ ਕੀ ਕਰਦੇ ਸੀ ਇਹਦਾ ਜਾਵ ਦਾ ਕੰਮ ਹੈ ਜੀ ਫੌਜੀ ਹੈ ਅੰਦਰੀ ਅੰਦਰੀ ਜੀ ਅੰਦਰੀ ਕਿੰਨੀ ਟੇਵਰ ਕੰਮ ਕਰਦੀ ਹੈ ਜੀ ਲੇਵਰ 10-12 ਮੁੰਡੇ ਹੋਣਗੇ ਜੀ 10-12 ਹੋਣਗੇ ਅੰਦਰ ਕੀ ਸਥਿਤੀ ਕੀ ਆ ਹੁਣ ਇੱਥੇ ਸਿੱਧੀ ਫਾਇਰ ਕੰਟਰੋਲ ਹੋ ਗਈ ਹੈ ਜੀ ਜਿਹੜੇ ਫਾਇਰ ਬਗੇੜਾ ਵਾਲੇ ਆ ਇਹਨਾਂ ਬਚਾੜੇ ਬਹੁਤ ਮਦਦ ਕੀਤੀ ਆ ਇਹ ਮੁੰਡੇ ਬਚਾਰੇ ਵੀ ਹੋਸ਼ ਹੀ ਹੋ ਗਏ ਆ ਜਿਹੜੇ ਜਿਹਨਾਂ ਅੱਗ ਬਜਾਈ ਹੈ ਬਹੁਤ ਜਿਆਦਾ ਹਿੰਮਤ ਹੈ ਮੁੰਡਿਆਂ ਦੀ ਸਰ ਕੋਈ ਡੈੱਥਸ ਵੀ ਹੋਈਆਂ ਪਤਾ ਸੀ ਸਨੇ 2 ਹੋਈਆਂ ਪਰ ਪੱਕੜ ਕੰਢੀ ਨਿਕਲੀ ਨਹੀਂ ਅੱਜ ਤੱਕ ਇਹ ਭਾਰਤਨਗਰ ਦੀ ਪੈਟਰੋਲ ਪੰਪ ਵਾਲੀ ਜਲੀ ਹੈ ਜਿੱਥੇ ਇਹ ਦੁਖਦ ਘਟਨਾ ਹੋਈ ਹੈ ਔਰ ਬਹੁਤ ਮੈਂ ਆਪਣੀ ਲਾਈਫ ਇਸ ਤਰ੍ਹਾਂ ਦਾ ਅਲੀ ਵਾਰੀ ਦੇਖ ਰਹਾ ਕਿ ਜਦੋਂ ਇਦਾਂ ਵੱਡਾ ਇੱਕਦਮ ਸਾਰਾ ਕੁਝ ਜળ ਗਿਆ ਸਾਰਾ ਕੁਝ ਔਰ ਇੱਕ ਛੋਟਾ ਬੱਚਾ ਜਦੀ ਉਮਰ 16 ਸਾਲ ਦੇ ਕਰੀਬ ਹੈ ਔਰ ਇੱਕ ਬਜ਼ੁਰਗ ਮਾਤਾ ਜਿਨ੍ਹਾਂ ਨੂੰ ਪੈਰਲਾਈਜ਼ ਦਾ ਨਾਲੋਂ ਬਿਮਾਰ ਸੀ ਉਹ ਵੀ ਬਾਹਰ ਨਿਕਲ ਸਕੇ ਔਰ ਬੱਚਾ ਜਿਹੜਾ ਉਹ ਕਮਰੇ ਚ ਰਹਿ ਗਿਆ ਉਹਨੂੰ ਤੁੰਬਾ ਚੜਤ ਕਰਕੇ ਤੰਮ ਕੁੱਟਿਆ ਉਹਦੀ ਦਿੱਖੀ ਟੋਟਲ ਪਰਿਵਾਰ ਦੇ 8 ਮੈਂਬਰ ਨੇ ਜੀ ਔਰ 8ਾਂ ਦੇ ਵਿੱਚੋਂ 2 ਦੇ ਬਾਕੀ ਸੁਰੱਖਿਅਤ ਹੈ ਬਾਕੀ ਸੁਰੱਖਿਅਤ ਹੈ ਜੀ ਤੁਸੀਂ ਕਹਿੰਦੇ 8 ਮੈਂਬਰ ਨੇ ਆ ਬਾਕੀ ਠੀਕ ਹੈ ਇਹ ਭਾਤਨਗਰ ਗਲੀ ਨੰਬਰ 3 ਹੈ ਜੀ ਲੁਧਿਆਣਾ ਜੀ ਅੱਛਾ ਆ ਕੀ ਕਾਰਨ ਕੀ ਹੈ ਕਾਰਨ ਦਾ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹ ਸਾਡੇ ਉਹਦੇ ਨੂੰ ਅੱਗ ਲੱਗੀ ਹੋਈ ਸੀ ਇਹ ਕਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਇਹ ਤਾਂ ਬਾਅਦ ਚ ਦੇਖਿਆ ਜਾਊਗਾ ਵੀ ਕੀ ਹੋਇਆ ਕਿਦਾਂ ਹੋਇਆ ਕਿੰਨਾ ਕਿੰਨਾ ਸਮਾਨ ਜਲਿਆ ਹੈਗਾ ਇਹ ਕਿੰਨੇ ਮੰਜ਼ਲ ਦਾ ਹੈ ਜੀ ਇਹ ਗਰਾਊਂਡ ਪਲੱਸ 2 ਹੈ ਜੀ ਤਿੰਨ ਮੰਜ਼ਲਾ نیچے ਇਹਨਾਂ ਦੀ نیچے ਇਹਨਾਂ ਦੀ ਫੈਕਟਰੀ ਸੀਗੀ ਉੱਪਰ ਇਹਨਾਂ ਦੀ ਰਹਾਇਸ਼ ਸੀਗੀ ਰਹਾਇਸ਼ ਦੇ ਵਿੱਚ ਇਹਨਾਂ ਦੇ ਕਾਫੀ ਬੰਦੇ ਸੀਗੇ ਜੋ ਵੀ ਫੈਮਿਲੀ ਮੈਂਬਰ ਇਹਨਾਂ ਦੇ ਹੈਗੇ ਆ ਕੁਝ ਬੰਦੇ ਇਹਨਾਂ ਦੇ ਜਦੋਂ ਅੱਗ ਲੱਗੀ ਆ ਉਹ ਭੱਜ ਕੇ ਬਾਹਰ ਨਿਕਲ ਗਏ ਧੂਆਂ ਦੇਖ ਕੇ ਤੇ ਤਿੰਨ ਬੰਦੇ ਤਿੰਨ ਪਰਸਨ ਜਿਹੜੇ ਸੀਗੇ ਉਹ ਜਿਹੜਾ ਇੱਕ ਲੇਡੀ ਸੀ ਉਹ ਜਾਨ ਸੀਗੇ ਉਹ ਜੇ ਅੰਦਰ ਹੀ ਸੀਗੇ ਜਿਨ੍ਹਾਂ ਨੂੰ ਅਸੀਂ ਇੱਕ ਇੱਕ ਨੂੰ ਅਸੀਂ ਗਵਾਂਡੀਆਂ ਦੀ ਛੱਤ ਦੇ ਉੱਤੋਂ ਹੀ ਕੱਢ ਕੇ ਰਿਸਕਿਊ ਕੀਤਾ ਇੱਕ ਨੂੰ ਅਸੀਂ ਬੀਏ ਸੱਟ ਪਾ ਕੇ ਸ਼ੀਸ਼ੇ ਤੋੜ ਕੇ ਰਿਸਕਿਊ ਕੀਤਾ ਇੱਕ ਨੂੰ ਅਸੀਂ ਔਨਸਰ ਪਹਿਲਾਂ ਰਿਸਕਿਊ ਕੀਤਾ ਐਤੋਂ ਚੋਪੜਾ ਵਸਤੀ ਲੱਗੀ ਆ ਜਿਨ੍ਹਾਂ ਦਾ ਥੱਲੇ 12 ਬੜਾ ਨੇ ਤਾਂ ਅੱਗੇ ਦਾ ਹੁੰਦਾ ਉੱਪਰ ਹੀ ਰਹਿਣਾ ਕੋਈ 60 ਸਬਕ ਤਾਂ ਲੱਗਣ ਵਾਲਾ ਇੱਥੇ ਕਾफी ਨੁਕਸਾਨ ਹੋ ਗਿਆ ਤੇ ਇੱਕ ਲੇਡੀ ਜ ਆ ਪੁਲੀਸ਼ ਸਾਡੀ ਸੁਣ ਰਹੀ ਉਹਨਾਂ ਦੀ ਮੌਤ ਹੋ ਗਈ ਜਿਸ ਦਾ ਹਸਤਾਖਤ ਸੁਣਾਇਆ ਇਹ लड़का ਇਹਨਾਂ ਦਾ ਉਹ ਸੀਰੀਅਸ ਆ ਦੀ ਐਨ ਸੀ ਸੱਚ ਨਾ ਪਤਾ ਉਹ ਸੀਰੀਅਸ ਹੋ ਵੀ ਦੱਸ ਰਿਹਾ ਹਾਕੀਅਨ ਮੌਕੇ ਤੇ ਆਇਆ ਸੀ ਦੇਖਦੇ ਆ ਸਬਕ ਕੀ ਸਰ ਕੀ ਜਾ ਰਿਹਾ ਸਰ ਬੱਚੇ ਦੀ ਜਿਹੜੀ ਆ ਉਹਦੀ 6 ਸਾਲ ਦਾ ਉਹਦੀ ਵੀ ਮੌਤ ਹੋ ਗਈ ਕੋਈ ਮੌਤ ਦਾ ਕਲੀਅਰ ਨਹੀਂ ਕੋਈ ਸਾਨੂੰ ਮੈਸੇਜ ਨਹੀਂ ਆ ਉਹ ਸੀਰੀਅਸ ਦੱਸਦੇ ਆ ਵੀ ਕਰੀ այսպես որ մենք աչքով հայտերքով բոլորին